ਨਮਸਕਾਰ ਸਾਥੀਓ, ਮੈਂ ਤੁਹਾਡਾ ਆਪਣਾ ਹਰੀਸ਼ ਭੰਡਾਰੀ। ਅੱਜ ਅਸੀਂ ਮੌਜੂਦ ਹਾਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਅੰਦਰ 15 ਬਲਾਕ ਵਿਖੇ, ਜਿੱਥੇ ਕਿ ਇੱਕ ਸਮਾਗਮ ਚੱਲ ਰਿਹਾ ਹੈ, ਜਿੱਥੇ ਖੇਡ ਮੁਕਾਬਲੇ ਚੱਲੇ ਹੈਗੇ ਆ। ਦਿਖਾਵਾਂਗੇ ਇਸ ਸਮਾਗਮ ਦੀਆਂ ਸਿੱਧੀਆਂ ਤਸਵੀਰਾਂ। ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਜਿਹੜਾ ਸਾਰਾ ਸਮਾਗਮ ਹੈਗਾ ਵਾ, ਦਿਖਾ ਦਿੰਦੇ ਹੈਗੇ ਕਿ ਕੈਮਰਾ ਨੂੰ ਬੇਨਤੀ ਹੈ ਕਿ ਇੱਥੇ ਲਾਗੇ ਦਿਖਾਇਆ ਜਾਵੇ। Asian Martial Arts and Sports Game 2024, ਜਿਹਦੇ ਆਰਗੇਨਾਈਜ਼ਡ ਹੈਗੇ ਆ ਨੈਸ਼ਨਲ ਟੇਕਵਾਂਡੋ ਫੈਡਰੇਸ਼ਨ ਇੰਡੀਆ। ਸੋ ਸਿੱਧੀਆਂ ਤਸਵੀਰਾਂ ਦਿਖਾਵਾਂਗੇ ਔਰ ਇਸ ਪ੍ਰੋਗਰਾਮ ਦੇ ਆਰਗੇਨਾਈਜ਼ਰ ਵਿਜੇ ਕੁਮਾਰ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਪ੍ਰੋਗਰਾਮ ਦੇ ਸਾਰੇ ਉਲੀਕੇ ਗਏ ਹੈਗੇ, ਕਿਸ ਤਰ੍ਹਾਂ ਆਰਗੇਨਾਈਜ਼ ਕੀਤਾ ਗਿਆ ਹੈਗਾ। ਸਿੱਧੀਆਂ ਤਸਵੀਰਾਂ ਪ੍ਰੋਗਰਾਮ ਦੀਆਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਅੰਦਰ ਦੀਆਂ। ਸੋ ਹੋਰ ਦੱਸ ਦਈਏ ਕਿ ਇਸ ਸਮਾਗਮ ਵਿੱਚ ਇਲਾਕੇ ਦੇ ਉੱਘੇ ਸਮਾਜ ਸੇਵੀ ਨੇਕਾ ਹਰਦਾਸਪੁਰ ਵੀ ਪੁੱਜੇ ਹੈਗੇ, ਜਿਨ੍ਹਾਂ ਨੇ ਇਸ ਪ੍ਰੋਗਰਾਮ ਵਿੱਚ ਕਾਫੀ ਜਿਹੜੀ ਹੈਗੀ ਸ਼ਮੂਲੀਅਤ ਕਰਦਿਆਂ ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ ਹੈਗਾ, ਆਪਣੀਆਂ ਵਡਮੁੱਲੀਆਂ ਸੇਵਾਵਾਂ ਨਿਭਾਈਆਂ ਹੈਗੀਆਂ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਅੰਦਰ। ਸੋ ਮਹਿਮਾਨਾਂ ਦੀ ਕੜੀ ਵਿੱਚ ਨੇਕਾ ਹਰਦਾਸਪੁਰ ਬੈਠੇ ਹੈਗੇ ਆ, ਕੋਸ਼ਿਸ਼ ਕਰਕੇ ਦੇਖਾਂਗੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕਿ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਆ ਸਮਾਗਮ ਉਲੀਕੇ ਗਏ ਹੈਗੇ ਔਰ ਇਸ ਸਮਾਗਮ ਨੂੰ ਲੈ ਕੇ ਉਹ ਵੀ ਕੀ ਕਹਿਣਾ ਚਾਹੁੰਦੇ ਹੈਗੇ। ਉਸ ਨਾਲ ਨਾਲ ਗੱਲਬਾਤ ਕਰਾਂਗੇ ਪ੍ਰੋਗਰਾਮ ਦੇ ਆਰਗੇਨਾਈਜ਼ਰ ਵਿਜੇ ਕੁਮਾਰ ਜੀ ਨਾਲ ਔਰ ਸਭ ਤੋਂ ਪਹਿਲਾਂ ਨੇਕਾ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਉਹ ਨਸ਼ਿਆਂ ਤੋਂ ਜਿਹੜਾ ਹੈਗਾ ਵਾ ਦੂਰ ਰੱਖਣ ਲਈ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕ ਕੇ ਉਤਸ਼ਾਹਿਤ ਕਰਦੇ ਰਹਿੰਦੇ ਨੇ। ਸੋ ਮਹਿਮਾਨਾਂ ਦੀ ਲਿਸਟ ਵਿੱਚ ਨੇਕਾ ਹਰਦਾਸਪੁਰ ਬੈਠੇ ਹੋਏ। ਸਰ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਤੁਸੀਂ ਕਾਫੀ ਉਪਰਾਲੇ ਕਰ ਰਹੇ ਹੋ ਔਰ ਤੁਹਾਡਾ ਇੱਥੇ ਪੁੱਜੇ ਨਿੱਘਾ ਸਵਾਗਤ ਹੈ ਕਰਦੇ ਹਾਂ। ਕੀ ਨਾਮ ਤੁਹਾਡਾ?
ਸਰ, ਇਦਾਂ ਜੀ, ਨਸ਼ੇ ਤੋਂ ਰਹਿਤ ਰਹਿਣਾ ਚਾਹੀਦਾ। ਅਸੀਂ ਤਾਂ ਹੀ ਸਹਿਯੋਗ ਦੇਣ ਡਏ ਆ। ਜਾਤ ਪਾਤ ਤੋਂ ਉੱਪਰ ਉੱਠ ਕੇ ਕੰਮ ਕਰਨੇ ਚਾਹੀਦੇ ਆ। ਜੇ ਨਸ਼ੇ ਤੋਂ ਬਚ ਗਿਆ ਤਾਂ ਸਮਝ ਲਓ ਆਪਣਾ ਦੇਸ਼ ਬਚ ਗਿਆ। ਪਾਣੀ ਵੀ ਬਚਾਓ ਆਪਣਾ। ਬਹੁਤ ਵਧੀਆ, thanks Vijay ਭਾਜੀ ਦਾ, ਜਿਹਨੇ ਇੱਧਰ ਸਾਨੂੰ ਵੀ ਜੋੜਿਆ ਹੈ ਨਾਲ। ਬਹੁਤ ਵਧੀਆ ਗੱਲ ਹੈ ਜੀ। ਸਭ ਤੋਂ ਵਧੀਆ ਇਹ ਹੈ ਵੀ ਨਸ਼ਾ ਨਹੀਂ ਕਰਨਾ ਚਾਹੀਦਾ। ਜੇ ਕੋਈ ਨਸ਼ਾ ਕਰਦਾ, ਉਹ ਤੋਂ ਬਰਖਲਾਫ ਆ। ਤੇ ਐਸਪੀ ਫਗਵਾੜਾ, ਐਸਐਸਪੀ ਕਪੂਰਥਲਾ ਨੇ ਵੀ ਕਿਹਾ, 18 ਸਾਲ ਦੇ ਬੱਚੇ ਸਕੂਟਰ ਮੋਟਰਸਾਈਕਲ ਨਾ ਚਲਾਓ, ਨਹੀਂ ਤਾਂ ਉਹਨਾਂ ਦੇ ਮਾਂ ਪਿਓ ਤੇ ਜੁਰਮਾਨਾ ਹੋਊਗਾ, ਐਕਸੀਡੈਂਟ ਹੋਊਗਾ, ਉਹਨਾਂ ਦਾ ਵੀ ਹੋ ਸਕਦਾ, ਹੋਰ ਕਿਸੇ ਦਾ ਵੀ ਹੋਊਗਾ, ਉਹ ਤੋਂ ਵੀ ਬਚਾਅ ਕਰਨਾ ਚਾਹੀਦਾ ਹੈ। ਤੇ ਬਾਕੀ ਫੇਰ ਮੇਰੇ ਵੱਲੋਂ ਨਸ਼ੇ ਤੋਂ ਰਹਿਤ ਹੋਵੋ, ਜੇ ਕੋਈ ਕਰਦਾ ਹੈ ਸਾਨੂੰ ਵੀ ਵੱਲੋਂ ਖਾਵਾਂਗੇ ਜ਼ਰੂਰ। Thank you.
ਸੋ ਮੇਰੇ ਨਾਲ ਇਸ ਪ੍ਰੋਗਰਾਮ ਦੇ ਆਰਗੇਨਾਈਜ਼ਰ ਹੈਗੇ ਆ ਵਿਜੇ ਕੁਮਾਰ ਜੀ, ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਗਏ ਹੈਗੇ ਆ। ਸੋ ਚੈਨਲ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਸਰ, ਕਿਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਗਏ ਹੈਗੇ ਸਰ?
ਸਰ, ਇਹ ਸਪੋਰਟਸ ਐਂਡ ਮਾਰਸ਼ਲ ਆਰਟ ਦੇ ਸਰ ਗੇਮ ਸਪੋਰਟਸ ਕੀਤੇ ਗਏ ਇੱਥੇ ਇੰਟਰਨੈਸ਼ਨਲ ਲੈਵਲ ਸਰ, ਜਿਹਦੇ ਵਿੱਚ ਇੰਡੀਆ ਤੋਂ ਇਲਾਵਾ ਬਾਹਰਲੀਆਂ ਪਾਰਟੀਆਂ ਕੰਟਰੀਆਂ ਨੇ ਵੀ ਪਾਰਟਿਸਿਪੇਟ ਕੀਤਾ ਸਰ, ਜਿਹਦੇ ਵਿੱਚ ਨੀਅਰ ਅਬਾਊਟ ਆਪਣੇ 300, 350 ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸਰ ਆਪਣੇ ਨੇ। ਤੇ ਇਹ ਸਰ ਆਪਣੇ ਮੰਤਰੀ ਸਾਹਿਬ ਤੇ ਹੋਰ ਬਹੁਤ ਜਿਹੜੇ ਸੋਸ਼ਲ ਵਰਕਰ ਆ, ਤੇ ਉਹਨਾਂ ਵਿੱਚੋਂ ਇੱਕ ਸਾਡੇ ਹਰਨੇਕ ਭਾਜੀ ਜੀ ਆ, ਜਿਨ੍ਹਾਂ ਨੇ ਸਾਡੇ ਟੂਰਨਾਮੈਂਟ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ ਸਰ। ਤੇ ਇਹਨਾਂ ਦਾ ਬਹੁਤ ਬਹੁਤ thanks ਕਰਨਾ ਚਾਹੁੰਦੇ ਸਰ ਅਸੀਂ। ਤੇ ਅੱਗੇ ਤੋਂ ਵੀ ਅਸੀਂ ਸਰ ਕੰਟੀਨਿਊ ਇੱਦਾਂ ਹੀ ਰੱਖਾਂਗੇ ਵੀ ਨਸ਼ੇ ਨੂੰ ਮੁਕਤ ਕਰਾਉਣ ਦੇ ਲਈ ਆਪਾਂ ਕੰਟੀਨਿਊ ਗੇਮਾਂ ਕਰਵਾਵਾਂਗੇ, ਤਾਂ ਜੋ ਲੋਕਾਂ ਨੂੰ ਅਵੇਅਰਨੈਸ ਮਿਲ ਸਕੇ ਗੇਮਾਂ ਬਾਰੇ।
ਜੀ, ਦੱਸੋ ਕਿ ਕਿੰਨੇ ਦਿਨ ਚੱਲੇ ਹੈਗੇ ਮੁਕਾਬਲੇ, ਖੇਡ ਮੁਕਾਬਲੇ?
3 ਦਿਨ ਚੱਲੇ ਜੀ ਮੁਕਾਬਲੇ ਦੇ ਵਿੱਚ, ਜਿਹਦੇ ਵਿੱਚ ਕਬੱਡੀ, ਫੁੱਟਬਾਲ, ਕ੍ਰਿਕਟ, ਕਰਾਟੇ, ਤਾਈਕਵਾਂਡੋ, ਕਿੱਕ ਬਾਕਸਿੰਗ ਤੇ ਅਲੱਗ-ਅਲੱਗ ਸਰ ਟੀਮਾਂ ਨੇ ਪਾਰਟ ਲਿਆ, ਜਿਹਦੇ ਵਿੱਚ ਆਪਾਂ ਕੋਲ ਟੋਟਲ ਅੱਠ ਗੇਮਾਂ ਸੀਗੇ ਜਿਹਦੇ ਵਿੱਚ ਆਪਣੇ ਕੋਲ।
ਸਾਰੇ ਖਿਡਾਰੀ ਹੈਗੇ ਜਿਹਨਾਂ ਨੇ ਹਿੱਸਾ ਲਿਆ ਖੇਡਾਂ ਵਿੱਚ, ਕਿੱਥੋਂ ਕਿੱਥੋਂ ਆਏ ਹੈਗੇ?
ਸਰ, ਇੰਡੀਆ ਤੋਂ ਇਲਾਵਾ ਨੇਪਾਲ ਹੋ ਗਿਆ ਸਰ, ਨੇਪਾਲ ਹੋ ਗਿਆ, ਬੰਗਲਾਦੇਸ਼ ਹੋ ਗਿਆ, ਮਲੇਸ਼ੀਆ ਹੋ ਗਿਆ ਸਰ ਤੇ ਕੰਬੋਡੀਆ ਹੋ ਗਿਆ ਸਰ। ਇਹਨਾਂ ਆਪਣੇ ਪੰਜ ਕੰਟਰੀਆਂ ਨੇ ਪਾਰਟ ਲਿਆ ਸੀਗਾ ਇੱਥੇ ਸਰ।
ਤੁਸੀਂ ਹੁਣ ਜ਼ਿਕਰ ਕੀਤਾ ਹਰਨੇਕ ਸਿੰਘ ਜੀ ਦਾ, ਇਹ ਕਾਫੀ ਇਲਾਕੇ ਵਿੱਚ ਸਮਾਜ ਭਲਾਈ ਕਾਰਜ ਕਰਦੇ, ਹਮੇਸ਼ਾ ਚਰਚਾ ਵਿੱਚ ਰਹਿੰਦੇ ਹੈਗੇ ਆ ਔਰ ਇੱਥੇ ਵੀ ਇਹਨਾਂ ਨੇ ਕਾਫੀ ਸ਼ਿਰਕਤ ਕੀਤੀ ਹੈਗੀ ਆ ਔਰ ਨੌਜਵਾਨਾਂ ਨੂੰ ਉਤਸ਼ਾਹਿਤ ਕਰਦੇ ਰਹਿੰਦੇ ਹੈਗੇ ਆ। ਕੀ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਕਿਸ ਤਰ੍ਹਾਂ ਅੱਗੇ ਆਉਣਾ ਚਾਹੀਦਾ?
ਬਿਲਕੁਲ, ਇਹਨਾਂ ਵਾਂਗੂ ਸਾਨੂੰ ਅੱਗੇ ਹੋ ਕੇ ਸਰ ਤੁਰਨਾ ਚਾਹੀਦਾ, ਜਿੱਦਾਂ ਇਹ ਸਰ ਤੁਰਦੇ ਆ ਸਰ, ਹਰ ਇੱਕ ਦੇ ਨਾਲ ਸਰ ਬਰਾਬਰ ਤੇ ਖੜ੍ਹਦੇ ਸਰ, ਹਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਹੋਵੇ ਸਰ, ਬਰਾਬਰ ਦੇ ਨਾਲ ਚੱਲਦੇ ਸਰ। ਤੇ ਸਰ ਸਭ ਤੋਂ ਵੱਡਾ ਇਹਨਾਂ ਦਾ ਯੋਗਦਾਨ ਹੈ ਜਿਹੜਾ ਨਸ਼ਾ ਛੁਡਾਊ ਕੇਂਦਰ ਹੈ ਸਰ ਇਹਨਾਂ ਦਾ ਹੈਗਾ, ਨਸ਼ਾ ਛੁਡਾਊ ਦੇ ਵਿਰੁੱਧ ਹੈਗਾ ਸਰ ਇਹ। ਜੀ, ਜੀ।
ਸੋ ਸਰ, ਹੋਰ ਇਹ ਕਿੰਨੇ ਦਿਨ ਚੱਲੇਗਾ ਪ੍ਰੋਗਰਾਮ?
ਸਰ, ਅੱਜ ਫਾਈਨਲ ਸਰ ਹੋ ਰਿਹਾ ਜੀ, ਅੱਜ ਲਾਸਟ ਦਿਨ ਅੱਜ ਸਾਡਾ।
ਸੋ ਇਨਾਮਾਂ ਦੀ ਵੰਡ ਬਾਰੇ ਦੱਸੋ ਕੁਝ।
ਸਰ, ਇਸ ਤੋਂ ਬਾਅਦ ਇਨਾਮਾਂ ਦੀ ਵੰਡ ਹੈ ਜੀ ਸਰ। ਜੀ। ਆਹ ਫਾਈਨਲ ਮੈਚ ਹੋ ਰਿਹਾ, ਇਸ ਤੋਂ ਬਾਅਦ ਸਰ ਇਨਾਮਾਂ ਦੀ ਵੰਡ ਸਰ ਕੀਤੀ ਜਾਊਗੀ ਜੀ।
ਕੌਣ ਕਰ ਰਿਹਾ ਇਨਾਮਾਂ ਦੀ ਵੰਡ ਸਾਰੀ?
ਸਰ, ਉਹਨਾਂ ਵਿੱਚ ਸਰ ਆਪਣੇ ਚੀਫ ਗੈਸਟ ਸਾਡਾ ਆਏ ਹੋਏ ਆ ਸਰ ਲਾਲ ਸਿੰਘ ਭੁੱਲਰ, ਠੀਕ ਹੈ ਜੀ। ਉਸ ਤੋਂ ਬਾਅਦ ਹੋ ਗੁਰਦੇਵ ਸਿੰਘ ਸੰਧੂ ਆ ਸਰ, ਸਾਡੇ ਮੇਨ ਸਾਡੇ ਫਗਵਾੜੇ ਤੋਂ ਸਰ ਹੈਗੇ ਚੇਅਰਮੈਨ ਸਾਹਿਬ, ਤੇ ਸਰ ਸਾਡੇ ਇੱਥੇ ਲੋਕਲ ਸਰ ਸਾਡੇ ਸਰ ਹੈਗੇ ਜੀ ਹਰਨੇਕ ਸਿੰਘ ਜੀ।
ਸੋ ਨੇਕਾ ਜੀ, ਪਹਿਲਾਂ ਵੀ ਇੱਥੇ ਇਹ ਕਾਰਜ ਕਰਦੇ ਰਹਿੰਦੇ ਜਾਂ ਪਹਿਲੀ ਵਾਰੀ ਸ਼ਿਰਕਤ ਕੀਤੀ?
ਨਹੀਂ ਸਰ, ਇਹਨਾਂ ਬਦੌਲਤ ਸਰ ਅਸੀਂ ਕਰਵਾ ਰਹੇ ਇੱਥੇ, ਨਹੀਂ ਤਾਂ ਆਲਰੇਡੀ ਫਗਵਾੜੇ ਵਿੱਚ ਹੁੰਦਾ ਸਰ। ਇਹਨਾਂ ਨੇ ਸਾਨੂੰ ਐਡਾ ਵੱਡਾ ਪਲੇਟਫਾਰਮ ਸਾਨੂੰ ਲੈ ਕੇ ਦਿੱਤਾ ਸਰ।
ਪਲੇਟਫਾਰਮ ਦੀ ਗੱਲ ਕੀਤੀ ਹੈਗੀ, ਦੇਖੋ ਇਹ ਕਾਫੀ ਉਤਸ਼ਾਹਿਤ ਕਰਦੇ ਰਹਿੰਦੇ ਹੈਗੇ ਆ। ਆਉਣ ਵਾਲੇ ਸਮੇਂ ਵਿੱਚ ਇਹਨਾਂ ਨਾਲ ਮਿਲ ਕੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਕੁਝ ਉਲੀਕੇ ਹੈਗੇ ਜਾਂ ਕਿਸ ਤਰ੍ਹਾਂ ਏਜੰਡੇ ਤੇ ਕੀਤੇ ਹੈਗੇ ਆ ਤਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਨਸ਼ਿਆਂ ਤੋਂ ਆ ਕੇ ਅੱਗੇ ਵੱਧ ਸਕੇ?
ਵੱਡਾ ਸਰ ਆਪਾਂ ਨਸ਼ਾ ਦੇ ਵਿਰੁੱਧ ਸਰ ਕਰਦੇ ਪਏ ਆ ਜੀ, ਸਭ ਤੋਂ ਵੱਡਾ ਯੁੱਧ ਉਹਨਾਂ ਦੇ ਵਿਰੁੱਧ ਦੇ ਰਹੇ ਸਰ ਆਪਾਂ, ਤੇ ਪਲੱਸ ਨਾਲ ਸਰ ਸਪੋਰਟਸ ਦਾ ਕਰਵਾ ਰਹੇ ਸਰ ਸਾਡੇ ਨਾਲ ਜੀ।
Thank you sir.
Thank you sir.
ਇਹ ਸਨ ਪ੍ਰੋਗਰਾਮ ਦੇ ਆਰਗੇਨਾਈਜ਼ਰ ਵਿਜੇ ਕੁਮਾਰ ਜੀ। ਹੁਣੀ ਗੱਲਬਾਤ ਕਰਕੇ ਸਾਰਾ ਇਹਨਾਂ ਨੇ ਡਿਟੇਲ ਦਿੱਤੀ ਹੈਗੀ ਕਿਸ ਕਿਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਗਏ ਹੈਗੇ ਔਰ ਫਗਵਾੜਾ ਇਲਾਕੇ ਦੇ ਉੱਘੇ ਸਮਾਜ ਸੇਵੀ ਨੇਕਾ ਹਰਦਾਸਪੁਰ ਨੇ ਕਿਸ ਕਿਸ ਤਰ੍ਹਾਂ ਇਸ ਪ੍ਰੋਗਰਾਮ ਨੂੰ ਜਿਹੜਾ ਸਹਿਯੋਗ ਕੀਤਾ ਹੈਗਾ ਵਾ। ਕਰਕੇ ਦੇਖਾਂਗੇ ਸਮਾਗਮ ਸੰਬੰਧੀ ਤਲਵਿੰਦਰ ਰਾਮ, ਚੇਅਰਮੈਨ ਮਾਰਕੀਟ ਕਮੇਟੀ ਫਗਵਾੜਾ, ਕਿ ਕੀ ਕਹਿਣਾ ਹੈ ਉਹਨਾਂ ਦਾ ਇਸ ਪ੍ਰੋਗਰਾਮ ਨੂੰ ਲੈ ਕੇ। ਸਰ, ਚੈਨਲ ਵਿੱਚ ਸਵਾਗਤ।
ਹਾਂ, ਧੰਨਵਾਦ ਜੀ ਤੁਹਾਡਾ ਤਾਂ ਪਹਿਲਾਂ ਸਾਰਿਆਂ ਦਾ। ਅੱਜ ਇੱਥੇ ਜਿਹੜਾ ਬੱਚਿਆਂ ਦੇ ਪ੍ਰਤੀ ਉਤਸ਼ਾਹ ਦੇਖ ਕੇ ਬੜਾ ਮਨ ਖੁਸ਼ ਹੋ ਰਿਹਾ ਤੇ ਸਾਡੇ ਨਾਲ ਜਿੰਨੇ ਵੀ ਸਮਾਜ ਸੇਵੀ ਸਾਡੇ ਕੋਲ ਹਰਨੇਕ ਜੀ, ਸਾਡੇ ਵੀਰ ਜੀ, ਵੱਡੇ ਵੀਰ ਜੀ ਬੈਠੇ ਨੇ, ਵਿਜੇ ਜੀ ਹੁਣੀ, ਜਿਹੜੇ ਇੱਥੇ ਇਸ ਵੇਲੇ ਉਹ ਪਲੇਅਰ ਵੀ ਆਣ ਕੇ ਬੈਠੇ ਜਿਹੜੇ ਆਪ ਬੈਲਟਾਂ ਜਿੱਤ ਕੇ ਆਏ ਹੋਏ ਨੇ, ਉਹਨਾਂ ਨੂੰ ਦੇਖ ਕੇ ਜਿਹੜੇ ਬੱਚਿਆਂ ਦਾ ਉਤਸ਼ਾਹ ਪੈਦਾ ਹੁੰਦਾ ਤੇ ਇੱਕ ਆਉਣ ਵਾਲੀ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ, ਉਹਨੂੰ ਠੱਲ੍ਹ ਪਾਉਣ ਲਈ ਜਿਹੜੇ ਇਹ ਕੰਮ ਕਦਮ ਚੁੱਕੇ ਜਾ ਰਹੇ। ਮੈਂ ਇਹ ਸਾਰੀ ਜਿੰਨੀ ਵੀ ਕਮਾਂਡੋ ਦੀ ਟੀਮ ਹੈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ। ਧੰਨਵਾਦ।
ਇਸ ਤਰ੍ਹਾਂ ਮੇਰੇ ਨਾਲ ਜੁੜ ਚੁੱਕੇ ਹਨ ਗੁਰਦੇਵ ਸਿੰਘ ਸੰਧੂ ਜੀ, ਆਓ ਇਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਪ੍ਰੋਗਰਾਮ ਸੰਬੰਧੀ ਇਹ ਕੀ ਕਹਿਣਾ ਚਾਹੁੰਦੇ। ਸਰ, ਚੈਨਲ 'ਤੇ ਸਵਾਗਤ।
ਧੰਨਵਾਦ ਜੀ ਤੁਹਾਡਾ ਵੀ ਜੀ।
ਕਾਫੀ ਵਧੀਆ ਵਿਸ਼ਾਲ ਪ੍ਰੋਗਰਾਮ ਉਲੀਕਿਆ ਗਿਆ ਹੈਗਾ ਵਾ ਔਰ ਕਾਫੀ ਉੱਘੀਆਂ ਸ਼ਖਸੀਅਤਾਂ ਪੁੱਜੀ ਹੈ, ਤੁਹਾਡਾ ਕੀ ਕਹਿਣਾ ਹੈਗਾ?
ਵੇਖੋ ਜੀ, ਜਿਹੜੇ ਇਹੋ ਜਿਹੇ ਖੇਡਾਂ ਵਾਲੇ ਉਪਰਾਲੇ ਆ ਨਾ ਜੀ, ਇਹ ਬਹੁਤ ਜ਼ਰੂਰੀ ਆ ਪੰਜਾਬ ਦੇ ਵਿੱਚ, ਕਿਉਂਕਿ ਜਿਹੜਾ ਪੰਜਾਬ ਆ ਸਾਡਾ ਇਸ ਵੇਲੇ ਬਹੁਤ ਗਲਤ ਲੀਹ ਤੇ ਜਿਹੜੇ ਯੂਥ ਤੁਰਿਆ ਹੋਇਆ।
ਤੇ ਜਿਹੜੇ ਇਹ ਹਰਮੀਤ ਸਿੰਘ ਟਾਈਗਰ ਵਰਗੇ ਇਹੋ ਜਿਹੇ ਸੋਹਣੇ ਉਪਰਾਲੇ ਕਰਦੇ ਆ, ਬੱਚਿਆਂ ਨੂੰ ਖੇਡ ਦੇ ਨਾਲ ਜੋੜਦੇ ਆ, ਤੇ ਅਸੀਂ ਇਹਨਾਂ ਦਾ ਦਿਨ ਰਾਤ ਸਾਥ ਦਿੰਦੇ ਰਹਿੰਦੇ ਆ। ਜਿੱਥੇ ਵੀ ਇਹਨਾਂ ਨੂੰ ਲੋੜ, ਅਸੀਂ ਇਹਨਾਂ ਦੇ ਨਾਲ ਖੜ੍ਹਦੇ ਰਵਾਂਗੇ, ਕਿਉਂਕਿ ਇਹ ਬੱਚਿਆਂ ਨੂੰ ਚੰਗੀ ਸੇਧ ਦੇਣੀ, ਚੰਗੀ ਲੀਹ ਤੇ ਲਾਉਣਾ, ਇਹ ਬਹੁਤ ਜ਼ਿਆਦਾ ਅੱਜ ਦੇ ਸਮੇਂ ਜ਼ਰੂਰਤ ਵਾ। ਅਸੀਂ ਟਾਈਗਰ ਵੈਲਫੇਅਰ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਅਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਵੀ ਜਿਹੜਾ ਸਾਡੇ ਪੰਜਾਬ ਦੇ ਯੂਥ ਨੂੰ ਚੰਗੇ ਬੰਨੇ ਲਾਉਂਦੇ ਆ। ਅਸੀਂ ਇਹਨਾਂ ਦਾ ਸਦਾ ਸਾਥ ਦਿੰਦੇ ਰਵਾਂਗੇ। ਇਸ ਕਰਕੇ ਬਹੁਤ ਵਧੀਆ ਉਪਰਾਲੇ ਆ।
ਸੋ ਸਾਥੀਓ, ਇਸੇ ਤਰ੍ਹਾਂ ਐਲਪੀਯੂ ਵਿਖੇ ਜਿਹੜਾ ਸਮਾਗਮ ਰਚਾਇਆ ਜਾ ਰਿਹਾ, ਖੇਡ ਮੁਕਾਬਲੇ ਰਚਾਏ ਜਾ ਰਹੇ ਆ, ਉੱਥੇ ਚੌਂਕੀ ਇੰਚਾਰਜ ਐਲਪੀਯੂ ਮਹੇੜੂ ਸਰਦਾਰ ਦਰਸ਼ਨ ਸਿੰਘ ਭੱਟੀ ਪੁੱਜੇ ਹੈਗੇ ਆ। ਆਓ ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ, ਇਸ ਸਮਾਗਮ ਵਿੱਚ ਇੱਥੇ ਇਸ ਖੇਡ ਮੁਕਾਬਲੇ ਵਿੱਚ ਪੁੱਜੇ ਹੈਗੇ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਲਈ ਇਹਨਾਂ ਦਾ ਕੀ ਮੈਸੇਜ ਹੈ ਨੌਜਵਾਨਾਂ ਨੂੰ। ਸਰ, ਚਾਹ ਵੀ ਸਵਾਗਤ ਹੈ। ਸਰ, ਨੌਜਵਾਨਾਂ ਨੂੰ ਸਿਹਤ ਜਿਹੜੀ ਹੈਗੀ, ਨੌਜਵਾਨ ਪੀੜ੍ਹੀ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਦੇ ਹੋ?
ਜੋ ਅੱਜ ਆਪਣੇ ਲਵਲੀ ਯੂਨੀਵਰਸਿਟੀ ਵਿਖੇ ਖੇਡਾਂ ਹੋ ਰਹੀਆਂ ਨੇ, ਬਹੁਤ ਹੀ ਵਧੀਆ ਜਿਹੜਾ ਯੋਗ ਉਪਰਾਲਾ, ਬਹੁਤ ਹੀ ਸ਼ਲਾਘਾਯੋਗ ਹੈ। ਤਾਂ ਇਸ ਤਰ੍ਹਾਂ ਹੀ ਬੱਚੇ ਜਿਹੜੇ ਆ, ਇਹ ਅਗਾਂਹ ਆਪਣੇ ਤਰੱਕੀ ਕਰਨ, ਸਾਡੀ ਇਹੋ ਦੁਆ ਹੈ ਇਹਨਾਂ ਨੂੰ। ਤਾਂ ਸਾਡਾ ਇਹਨਾਂ ਨੂੰ ਇੱਕ ਸੁਝਾਅ ਵੀ ਹੈ ਕਿ ਜਿਹੜਾ ਨਸ਼ਿਆਂ ਤੋਂ ਬਿਲਕੁਲ ਦੂਰ ਰਹਿਣ, ਕਿਉਂਕਿ ਨਸ਼ੇ ਜਿਹੜੇ ਆ ਸਾਰੀ ਆਪਣੀ ਜਵਾਨੀ ਨੂੰ ਖਤਮ ਕਰ ਦਿੰਦੇ ਆ। ਤਾਂ ਇਹਨਾਂ ਨੂੰ ਇਹੋ ਹੀ ਸਾਡੀ ਐਡਵਾਈਜ਼ ਆ ਕਿ ਤੁਸੀਂ ਨਸ਼ਿਆਂ ਤੋਂ ਬਿਲਕੁਲ ਦੂਰ ਰਹਿਣਾ। ਤੇ ਦੂਸਰੀ ਸਾਡੀ ਐਡਵਾਈਜ਼ ਇਹ ਆ ਕਿ 18 ਸਾਲ ਤੋਂ ਘੱਟ ਜਿਹੜਾ ਕੋਈ ਵੀ ਵਹੀਕਲ ਨਾ ਚਲਾਵੇ, ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਕੋਈ ਨਾ ਚਲਾਵੇ, ਤਾਂ 18 ਸਾਲ ਤੋਂ ਉੱਪਰ ਚਲਾਉਣ। ਤਾਂ ਜੇਕਰ ਚਲਾਉਣਗੇ ਤਾਂ ਪਹਿਲਾਂ ਤਾਂ ਇਹਨਾਂ ਨੂੰ ਵਾਰਨਿੰਗ ਦਿੱਤੀ ਜਾਵੇਗੀ, ਤਾਂ ਉਸ ਤੋਂ ਬਾਅਦ ਫਿਰ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ।
चाहते हैं कि
सर, खेड मेले का अंतिम पड़ाव हो गया है, क्या कहना चाहते हो, कैसा रहा
ये कहना चाहते हैं, इस कंपटीशन के नायक जो रहे, ये विजय सर ने इतना खूबसूरत और इतना अच्छा कंपटीशन करवाया है।
जी।
और यहाँ पे जितने हमारे गेस्ट और सम्मानित चीफ गेस्ट आए, उन सबका बहुत सहयोग रहा है नी। हम कामना करते हैं, उनसे रिक्वेस्ट करते हैं कि ऐसे कंपटीशन ऑर्गेनाइज आप कराते रहिए और बच्चों का प्यार और बच्चों को आगे बढ़ने की जो सीख मिलेगी, वो शायद कहीं से नहीं मिलेगी। यहीं से बच्चा
सर, बच्चों ने कैसा रुझान दिखाया फिर?
बच्चों ने बहुत रुझान दिखाया। बच्चे खाने से, रहने से, कंपटीशन इतना फेयर हुआ है, है नी?
जी।
बहुत अच्छा कंपटीशन बच्चों ने खेला और बहुत तारीफ हो रही है इस कंपटीशन की। पूरे एलपीयू में छा गया एशियन मार्शल आर्ट चैंपियनशिप 2024 और ये अगले साਲ फिर होगा।
ਨੇ ਕਿ ਆਖਿਰ ਇਸ ਮੈਚਾਂ ਨੇ ਜਿਹੜਾ ਵਾ ਇੱਕ ਯਾਦਗਾਰੀ ਜਿਹੜੀ ਹੈਗੀ ਅਮਿੱਟ ਛਾਪ ਛੱਡ ਦਿੱਤੀ ਹੈਗੀ ਹੈ ਲੋਕਾਂ ਦੇ ਦਿਲਾਂ ਤੇ, ਸਾਰੇ ਪਾਸੇ ਐਲਪੀਯੂ ਐਲਪੀਯੂ ਹੋ ਗਈ ਹੈ ਇਸ।
ਇਹ ਸਾਰਿਆਂ ਨੂੰ ਜੀ ਵਧਾਈਆਂ ਦਿੰਦੇ ਹਾਂ ਅਸੀਂ, ਕੋਚਾਂ ਨੂੰ ਵੀ, ਆਪਣੇ ਵਿਜੇ ਭਰਾ ਨੂੰ ਵੀ, ਤਰਨ ਤਾਰਨ ਤੋਂ ਮੇਰਾ ਬ੍ਰਦਰ ਆ, ਉਹਨਾਂ ਨੂੰ, ਪ੍ਰਧਾਨ ਜੀ ਰਾਹ ਸਾਹਿਬ ਖੜ੍ਹੇ ਆ, ਸੋਨੂ ਭਾਜੀ ਖੜ੍ਹੇ ਆ।
ਜੀ।
ਬਹੁਤ ਚੜ੍ਹ ਕੇ, ਵੱਧ ਚੜ੍ਹ ਕੇ ਹਿੱਸਾ ਲਿਆ, ਪਰ ਅਸੀਂ ਬੱਚਿਆਂ ਦੇ ਤੇ ਕੋਚਾਂ ਦੇ ਸਿਰ ਤੇ ਹੱਥ ਰੱਖਦੇ ਹਾਂ ਵੀ ਨਸ਼ੇ ਤੋਂ ਰਹਿਤ ਹੋ ਜਾਓ। ਇੱਕ ਇਹ 18 ਸਾਲ ਤੋਂ ਬੱਚੇ ਥੱਲੇ ਚਲਾਉਂਦੇ ਤਾਂ ਪੁਲਿਸ ਕਹਿੰਦੀ ਆ, ਉਹ ਸਕੂਟਰ ਮੋਟਰਸਾਈਕਲ ਨਾ ਚਲਾਉਣ, ਆਪਣੇ ਸਾਈਕਲ ਹੈਗੇ, ਸਾਈਕਲ ਚਲਾ ਲੈਣ, ਸੱਟ ਚੋਟ ਤੋਂ ਬਚਾਂਗੇ ਆਪਾਂ।
ਜੀ।
ਜਾਤ ਪਾਤ ਤੋਂ ਉੱਪਰ ਉੱਠ ਕੇ ਇਹ ਕੰਮ ਸਾਰੇ ਕਰਨੇ ਚਾਹੀਦੇ ਆ। ਸ਼ਾਬਾਸ਼ ਇਹ ਕੋਚ ਭਰਾ ਦੇ ਵੀ, ਇਹਨਾਂ ਦੇ ਵੀ ਸਾਰਿਆਂ ਦੇ। ਦੇਖੋ ਟੀਮਾਂ ਕਿੱਦਾਂ ਗੋਲਡ ਮੈਡਲ ਲਏ ਉਹ ਸਾਰੇ ਬੱਚਿਆਂ ਨੇ।
ਜੀ, ਬਿਲਕੁਲ।
ਹਾਂਜੀ।
ਨਿੱਕੇ ਨਿੱਕੇ ਬੱਚੇ ਆ ਪਿਆਰੇ।
ਜੀ ਬਿਲਕੁਲ ਜੀ, ਕਾਫੀ ਉਤਸ਼ਾਹਿਤ ਕੀਤਾ। ਤੁਸੀਂ ਇਹ ਦੱਸੋ, ਤੁਹਾਡੇ ਨਾਲ ਕੁਝ ਸਾਥੀ ਹੈਗੇ ਆ ਸਵੇਰ ਦੇ ਔਰ ਕੱਲ੍ਹ ਦੇ ਹੀ ਦੇਖ ਰਹੇ ਆ ਲੰਗਰ ਦੇ ਵਿੱਚ ਯੋਗਦਾਨ ਪਾਏ, ਤੁਹਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਰਹੇ ਆ, ਕੌਣ ਕੌਣ ਹੈਗੇ ਸਾਰੇ?
ਸਾਰੇ ਜੀ, ਬਰਾਲ ਭਾਜੀ ਆ, ਸੋਨੂ ਭਾਜੀ ਆ, ਬੀਜੇ ਭਾਜੀ ਆ, ਤੇ ਸਾਰੇ ਹੀ ਬਹੁਤ ਜਾਣੇ ਆ। ਤੁਸੀਂ ਵੀ ਬਹੁਤ ਸਹਿਯੋਗ ਦਿੱਤਾ।
ਜੀ।
ਸਾਰਾ ਰਲ ਕੇ ਹੁੰਦਾ ਜੀ, ਕੱਲ ਬੂੰਦ ਬੂੰਦ ਨਾਲ ਬਣਦਾ।
ਜੀ ਸਰ, ਇਸ ਮੈਚ ਦੇ ਵਿੱਚ ਬੱਚਿਆਂ ਨੇ ਬੜਾ ਡੂੰਘਾ ਰੁਝਾਨ ਦਿਖਾਇਆ ਹੈਗਾ ਵਾ, ਆਉਣ ਵਾਲੇ ਸਮੇਂ ਵਿੱਚ ਕੀ ਏਜੰਡਾ ਤੇ?
ਬੱਚਿਆਂ ਨੂੰ ਇਹ ਕਹਿੰਦੇ ਜੀ ਤਾਂ ਫਗਵਾੜੇ ਟੀਮ ਵਿੱਚ ਕਲੋਜ਼ ਦੇ ਤਾਂ ਤਰਨ ਤਰਨ ਭਾਜੀ ਨੂੰ ਵੀ ਕਿਹਾ, ਜੇ ਬੱਚੇ ਨਸ਼ੇ ਤੋਂ ਰਹਿਤ ਰਹਿਣਗੇ, ਸਾਡੀ ਲੋੜ ਆ, ਅਸੀਂ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕਰਾਂਗੇ।
ਜੀ।
ਵਿੱਚ ਬੱਚੇ ਜਾਣਦੇ ਹੀ ਪੁੱਤਰੀ ਪਾਠਸ਼ਾਲਾ ਤੋਂ ਆਇਓ ਆ, ਉਹਨਾਂ ਨੇ ਸਾਡਾ ਬਹੁਤ ਸਾਨੂੰ ਪਿਆਰ ਕੀਤਾ।
ਕਾਫੀ ਦੂਰੋਂ ਦੂਰੋਂ ਬੱਚੇ ਆਏ ਹੈਗੇ, ਇਹਨਾਂ ਦੇ ਕੋਈ ਰਹਿਣ ਦਾ ਪ੍ਰਬੰਧ ਵੀ ਕੀਤਾ ਗਿਆ ਸੀ?
ਇਹ ਚੱਲ ਜਾਣਾ ਜੀ ਹੁਣ ਸਾਰਿਆਂ ਨੇ ਵਾਪਸ ਅੱਜ ਵਾਪਸੀ ਹੈ ਇਹਨਾਂ ਦੀ।
ਤੁਸੀਂ
ਜੀ 3 ਦਿਨ ਚ ਰਹੇ ਹੋਟਲ 'ਚ, ਕੱਲ ਕੇ ਕੱਲੇ ਕੱਲੇ ਹੋਟਲ 'ਚ ਰਹਿੰਦੇ ਸੀਗੇ।
ਜੀ।
ਹਾਂਜੀ।
ਸੋ ਜਿਹੜੇ ਬੱਚੇ ਖੇਡਦੇ ਸੀ, ਅਗਰ ਕੋਈ ਸੱਟ ਚੋਟ ਲੱਗਦੀ ਸੀ ਤਾਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ?
ਇੱਥੇ ਸੀਗਾ ਜੀ, ਸਾਰਾ ਪ੍ਰਬੰਧ ਹੈਗਾ ਸੀਗਾ। ਹਾਂਜੀ, ਟੀਮ ਦਾ ਸਾਰਾ ਕੁਝ ਸੀਗਾ।
ਜੀ, ਕੋਈ ਇਧਰ ਹਾਦਸਾ ਤਾਂ ਨਹੀਂ ਕੋਈ?
ਨਹੀਂ ਨਹੀਂ, ਕੋਈ ਨਹੀਂ ਹੋਇਆ।
ਜੀ, ਗੱਲਬਾਤ ਕਰ ਲਈ, ਧੰਨਵਾਦ।
Subscribe now and press the bell icon. Never miss an update.